ਫਿਰੋਜ਼ਪੁਰ ਸ਼ਹਿਰ ਦੇ ਭਾਰਤ ਨਗਰ ਏਰੀਆ ਵਿੱਚ ਉਸ ਸਮੇਂ ਹੰਗਾਮਾ ਮਚ ਗਿਆ ਜਦੋਂ ਇੱਕ ਨਿੱਜੀ ਕੰਪਨੀ ਦੇ ਇੰਟਰਨੈਟ ਦੀਆਂ ਅੰਡਰਗਰਾਉਂਡ ਤਾਰਾਂ ਪਾਉਣ ਮੌਕੇ ਇੱਕ ਵਾਰਡ ਦੀ ਵਾਟਰ ਸਪਲਾਈ ਪਾਈਪਲਾਈਨ ਟੁੱਟ ਗਈ। ਇਸ ਮੌਕੇ ਭਾਰਤ ਨਗਰ ਦੀ ਮੁੱਖ ਚੌਕ ਦੀ ਇੱਕ ਗਲੀ ਪਾਣੀ ਦੇ ਨਾਲ ਭਰ ਗਈ ਤਾਂ ਮੁਹੱਲਾ ਵਾਸੀਆਂ ਨੇ ਕੰਪਨੀ ਦੀ ਡਰਿਲ ਮਸ਼ੀਨ ਚਲਾਉਣ ਵਾਲੇ ਕਾਰੀਗਰਾਂ ਨੂੰ ਘੇਰ ਲਿਆ। ਦੂਜੇ ਪਾਸੇ ਕਾਫੀ ਸਮੇਂ ਹੰਗਾਮੇ ਤੋਂ ਬਾਅਦ ਵਾਟਰ ਸਪਲਾਈ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਮਸ਼ੀਨ ਮੰਗਵਾ ਕੇ ਇਸ ਦਾ ਹੱਲ ਕਰਵਾਉਣਾ ਸ਼ੁਰੂ ਕਰ ਦਿੱਤਾ ਗਿਆ। ਉਹ ਚਾਹੁੰਦੇ ਆ ਕਾਰਵਾਈ ਕੀ ਕੀਤੀ ਗਈ ਹੈ ਵਾਟਰ ਸਪਲਾਈ ਵਿਭਾਗ ਵੱਲੋਂ ਫਿਰੋਜ਼ਪੁਰ ਵੱਲੋਂ ਇਹਨਾਂ ਡਰਿਲ ਮਸ਼ੀਨਾਂ ਵਾਲੀਆਂ ਕੰਪਨੀਆਂ ਦੇ ਖਿਲਾਫ। ਫਿਰੋਜ਼ਪੁਰ ਤੋਂ Ukaab Tv ਦੀ ਰਿਪੋਰਟ।
ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹਦੇ ਕੋਈ ਇਹਨਾਂ ਨੇ ਪਰਮਿਸ਼ਨ ਨਹੀਂ ਲਿੱਤੀ ਹੈ, ਕਿਸੇ ਨੂੰ ਇਹਨਾਂ ਨੇ ਦੱਸਿਆ ਨਹੀਂ ਹੈ, ਕਿਸੇ ਨੂੰ ਪੁੱਛਿਆ ਨਹੀਂ, ਕੋਈ ਇਹਨਾਂ ਕੋਲੇ ਮੈਪ ਨਹੀਂ ਹੈਗਾ। ਨੈੱਟ ਵਾਲੇ ਜੋ ਬਿਨਾਂ ਪੁੱਛੇ ਬਿਨਾਂ ਦੱਸੇ ਸਾਡੀਆਂ ਜੋ ਬਸਤੀਆਂ ਨੇ ਉਹਨਾਂ ਦੇ ਵਿੱਚ ਆਪਦਾ ਨੈੱਟ ਫਲਾਰਦੇ ਪਏ ਨੇ ਔਰ ਜਿੰਦੇ ਕਰਕੇ ਵੀ ਆਹ ਵਾਟਰ ਸਪਲਾਈ ਦੀ ਪਾਈਪ ਟੁੱਟ ਗਈ ਹੈ। ਇਹ ਪੂਰਾ ਇਹਨਾਂ ਦੇ ਘਰਾਂ ਦਾ ਕਨੈਕਟ ਟੁੱਟ ਗਿਆ, ਵਾਟਰ ਸਪਲਾਈ ਨਹੀਂ ਜਾ ਰਹੀ। ਔਰ ਹੁਣ ਵਾਟਰ ਸਪਲਾਈ ਪੂਰੀ ਬੰਦ ਕਰਵਾਵਾਂਗੇ, ਜਿੰਦੇ ਕਰਕੇ ਪੂਰੀ ਆਪਣੇ ਜਿੰਨੀਆਂ ਵਾਰਡਾਂ ਨੇ ਸਾਨੂੰ ਲੱਗਦੀਆਂ, ਸਾਰਿਆਂ ਦਾ ਪਾਣੀ ਠੱਪ ਰਹੇਗਾ ਹੁਣ ਜਿੰਨਾ ਤੱਕਰ।
ਇਹਦੇ ਨਾਲ ਕਿੰਨਾ ਇਲਾਕਾ, ਘਣੀ ਜਨਗਣਨਾ ਇਸ ਏਰੀਏ ਦੀ, ਘਣੀ ਆਬਾਦੀ ਹੈ, ਕਿੰਨਾ ਇਲਾਕਾ ਪ੍ਰਭਾਵਿਤ ਹੋਏਗਾ? ਔਰ ਆਈਡੀਆ ਨੀਅਰ ਜੇ ਤੁਸੀਂ ਹੁਣ ਕੰਮ ਸ਼ੁਰੂ ਕਰਵਾਉਂਦੇ ਹੋ ਤਾਂ ਇਹਦੇ ਕਿੰਨਾ ਕੁ ਸਮਾਂ ਲੱਗਣ ਦੀ ਸੰਭਾਵਨਾ ਹੈ?
ਇਹਦੇ ਸਮੇਂ ਸਰ, ਪਹਿਲੀ ਗੱਲ ਤਾਂ ਅੱਜ ਲੇਬਰ ਮਿਲਣੀ ਨਹੀਂ ਹੈ, ਸੰਡੇ ਹੈ, ਸੰਡੇ ਨੂੰ ਵੈਸੇ ਸਾਰੇ ਛੁੱਟੀ ਹੁੰਦੀ ਹੈ। ਜੇ ਲੇਬਰ ਆਂਦੀ ਹੈ, ਕਮ ਸੇ ਕਮ ਕੋਈ 4-5 ਘੰਟੇ ਲੱਗਣੇ ਆ ਔਰ ਜਿੰਦੇ ਕਰਕੇ ਪੂਰੀ ਜੋ ਵੀ ਹੈ ਇਹ ਸਮੱਸਿਆ ਆਏਗੀ ਘਰਾਂ ਨੂੰ, ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ ਔਰ ਛੋਟੇ ਛੋਟੇ ਬੱਚੇ ਨੇ, ਠੀਕ ਹੈ, ਸਾਰਿਆਂ ਨੂੰ ਦਿੱਕਤ ਆਏਗੀ। ਇਹ ਜਿੰਨੀਆਂ ਵੀ ਬਸਤੀਆਂ ਦੇ ਵਿੱਚ ਕਰਦੇ ਪਏ ਨੇ, ਸਾਰਿਆਂ ਨੂੰ ਪੁੱਛਣਾ ਚਾਹੀਦਾ ਹੈ। ਆਪਾਂ ਕਿਸੇ ਨੂੰ ਪੁੱਛਦੇ ਦੱਸਦੇ ਨਹੀਂ ਆ, ਠੀਕ ਹੈ, ਇਹ ਆਪਦਾ ਕੰਮ ਕਰਕੇ ਚਲੇ ਜਾਂਦੇ ਆ, ਜਿੰਦੇ ਕਰਕੇ ਪਹਿਲਾਂ ਵੀ ਕਈ ਵਾਰੀ ਪ੍ਰੋਬਲਮ ਆਈਆਂ ਸਾਨੂੰ, ਜਿੰਦੇ ਕਰਕੇ ਮਿਕਸ ਪਾਣੀ ਗੰਦਾ ਆਉਂਦਾ ਹੈ ਸੀਵਰੇਜ ਦਾ ਔਰ ਵਾਟਰ ਸਪਲਾਈ ਦਾ। ਇਹ ਪਾਣੀ ਦੀ ਵਾਟਰ ਸਪਲਾਈ ਦੀ ਤੇ ਸੀਵਰੇਜ ਦੀ ਪ੍ਰੋਬਲਮ ਇਸੀ ਕਰਕੇ ਆਉਂਦੀ ਹੈ ਕਦੋਂ ਅਸੀਂ ਕਿਸੇ ਨੂੰ ਪੁੱਛਦੇ ਨਹੀਂ ਹੈ, ਕਿਉਂਕਿ ਆਪਾਂ ਇਹ ਹੁੰਦੇ ਆ ਜਿਹੜਾ ਮਰਜ਼ੀ ਕੰਮ ਕੀਤੀ ਜਾਵੇ, ਆਪਾਂ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਹਰ ਆਪਣੇ ਇੱਕ ਨਾਗਰਿਕ ਦਾ ਫਰਜ਼ ਹੁੰਦਾ ਹੈ ਵੀ ਇਹ ਪੁੱਛਣਾ ਆਪਾਂ ਨੂੰ ਵੀ ਕਿਉਂ ਕਰਦੇ ਪਏ ਨੇ, ਕਾਹਦੇ ਲਈ ਕਰਦੇ ਪਏ ਨੇ।
ਸਰ, ਇਹਨਾਂ ਕੋਲ ਕੋਈ ਵਾਟਰ ਸਪਲਾਈ ਜਾਂ ਸੀਵਰ ਦਾ ਮੈਪ ਜਾਂ ਕੁਝ ਨਕਸ਼ਾ ਨਹੀਂ ਸੀ ਜਦੋਂ ਕੰਮ ਕਰ ਰਹੇ?
ਸਰ, ਕੁਛ ਨਹੀਂ ਪੁੱਛਿਆ ਹੈਗਾ ਸੀ ਕੁਛ ਨਹੀਂ ਸਰ, ਕਹਿ ਰਿਹਾ ਨਹੀਂ ਹੈਗਾ ਸੀ, ਕੁਛ ਵੀ ਨਹੀਂ ਹੈਗਾ ਸੀ।
ਮੇਨ ਗੱਲ ਸੰਡੇ ਕਰਕੇ ਸਰ ਇੱਕ ਗੱਲ ਦਾ ਬਚਾਅ ਹੋ ਗਿਆ ਵੀ।
ਧੰਨਵਾਦ।
जी, राजेश यादव।
ਸਰ, ਤੁਹਾਡੇ ਕੋਲ ਠੇਕਾ ਹੈ ਡਰਿਲਿੰਗ ਦਾ ਜਾਂ ਕਿ ਤੁਹਾਡੀ ਕੰਪਨੀ ਵੱਲੋਂ ਡਿਊਟੀ ਲੱਗੀ ਹੋਈ?
नहीं, कंपनी ते ड्यूटी लगी है सर।
ਕਿਹੜੀ ਕੰਪਨੀ ਦਾ ਕਰ ਰਹੇ ਹੋ?
ये एयरटेल का है।
ਤਾਂ ਹੁਣ ਜਿਹੜਾ ਆ ਮੇਨ ਵਾਟਰ ਸਪਲਾਈ ਭਾਰਤ ਨਗਰ ਫਿਰੋਜ਼ਪੁਰ ਸ਼ਹਿਰ ਦੀ ਟੁੱਟ ਗਈ ਹੈ, ਇਹਦਾ ਕੀ ਕਾਰਨ ਲੱਗਾ, ਤੁਹਾਨੂੰ ਪਤਾ ਨਹੀਂ ਲੱਗਾ?
नहीं सर, इसका जैसे हम लोग मैनुअल होल करते हैं तो कहीं पे जो एक डेप्थ कम होती है, इसका एक 20 तक आगे भी मिला है गली बीच। यहाँ पर जो एक थोड़ा सा डूंगा था, गहराई थी, इसकी वजह से जो है कि प्रॉब्लम आ गई है। बाकी हम जुड़वाने का पूरा सहयोग कर रहे हैं। वाटर सप्लाई वाले जो है कि एक बार सहयोग करें, जो भी है वो तो सर करूँगा।
ਤੁਹਾਨੂੰ ਪਤਾ ਹੈ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ? ਤੁਸੀਂ ਪਰਮਿਸ਼ਨ ਲਈ ਨਗਰ ਕੌਂਸਲ ਫਿਰੋਜ਼ਪੁਰ ਤੋਂ?
हाँ जी, फुल परमिशन है सर।
ਤੁਹਾਡੇ ਕੋਲ ਪਰਮਿਸ਼ਨ ਸੀ?
परमिशन है।
ਔਰ ਨਕਸ਼ਾ ਨਹੀਂ ਸੀ?
नक्शा नहीं सी।
ਔਰ ਇਸ ਦੇ ਨਾਲ ਟੁੱਟ ਗਿਆ?
इसके नाम।
ਹੁਣ ਤੁਸੀਂ ਇਹਦਾ ਹੱਲ ਕੀ ਕਰਵਾ ਕੇ ਦੇ ਰਹੇ ਹੋ?
इसका हल जो है कि मैं वाटर सप्लाई वालों से रिक्वेस्ट करता हूँ कि एक बार जो है कि आवे, इसको सर जुड़वाने का भी सहयोग करें। बाकी हम लोग हैं ही हैं सर।
ਕੀ ਨਾਮ ਹੈ ਤੁਹਾਡਾ?
राजेश यादव।
ਗਲੀ ਦਾ ਜੀ ਇਹਨਾਂ ਨੇ ਪਾਈਪ ਪਾਉਣ ਲੱਗੇ ਸੀਗੇ ਜੀ, ਕਿਸੇ ਕੋਈ ਪ੍ਰਾਈਵੇਟ ਕੰਪਨੀ ਦੇ ਪਾਈਪ ਹੈ ਜੀ, ਤਾਂ ਉਹਦੇ ਬਿਹਾਫ ਤੇ ਇਹਨਾਂ ਨੇ ਜਦੋਂ ਡਰਿਲਿੰਗ ਕੀਤੀ ਹੈ ਤਾਂ ਨੀਚੋਂ ਵਾਟਰ ਸਪਲਾਈ ਦਾ ਪਾਈਪ ਟੁੱਟ ਗਈ ਹੈ, ਮੇਨ ਸੀਵਰੇਜ ਲੀਕ ਹੋ ਗਿਆ ਜੀ, ਮੇਨ ਪਾਈਪ ਪਾਣੀ ਵਾਲੀ, ਵਾਟਰ ਸਪਲਾਈ ਵਾਲੀ। ਤਾਂ ਉਸ ਬਿਹਾਫ ਤੇ ਤਾਂ ਗਲੀ 'ਚ ਪਾਣੀ ਐਂਟਰ ਨਹੀਂ ਕੀਤਾ ਕਿ ਪਾਣੀ ਬਾਹਰ ਦੀ ਬਾਹਰ ਰੁਕ ਗਿਆ ਕਿ ਉਹ ਸੀਵਰੇਜ ਉਹਨੂੰ ਅਬਜ਼ੌਰਬ ਕਰ ਰਿਹਾ ਜੀ। ਤਾਂ ਉਹਦੇ ਕਰਕੇ ਹੁਣ ਸਾਰਾ ਪਾਣੀ, ਵਾਟਰ ਸਪਲਾਈ ਸਾਰੀ ਬੰਦ ਪਈ ਹੈ ਜੀ। ਤਾਂ ਹੁਣ ਇਹਨਾਂ ਉੱਪਰ ਡਿਪੈਂਡ ਹੈ ਕੀ ਕੀ ਕਰਵਾ ਕੇ ਦੇਣਗੇ ਫਰਦਰ ਜੀ। ਬਹੁਤ ਲੰਬਾ ਪ੍ਰੋਸੀਜਰ ਹੋ ਗਿਆ ਔਰ ਸਾਰਾ ਪਾਣੀ ਗਲੀ ਦਾ ਬੰਦ ਹੈ, ਵਾਟਰ ਸਪਲਾਈ ਵੀ ਬੰਦ ਹੈ ਔਰ ਸੀਵਰੇਜ 'ਚ ਵੀ ਇਸ਼ੂਜ਼ ਆ ਰਹੇ ਆ ਜੀ।
ਇਹ ਡਰਿਲ ਮਸ਼ੀਨ ਵਾਲਿਆਂ ਨੇ ਕੋਈ ਤੁਹਾਨੂੰ ਢੁਕਵਾਂ ਜਵਾਬ ਦਿੱਤਾ ਏ?
2 ਘੰਟੇ ਹੋ ਗਏ ਨੇ।
ਕੋਈ ਇਹਨਾਂ ਵੱਲੋਂ ਪ੍ਰੋਪਰ ਕੋਈ ਹੈ ਨਹੀਂ ਇਹਨਾਂ ਵੱਲੋਂ ਜੀ, ਕੋਈ ਇਹਨਾਂ ਨੇ ਪਹਿਲਾਂ ਦੱਸਿਆ ਨਹੀਂਗਾ ਗਲੀ ਵਾਲਿਆਂ ਨੂੰ ਕਿ ਕੀ ਇਸ਼ੂ ਹੈ। ਗਲੀ ਬੰਦ ਪਈ ਹੈ, ਗਲੀ ਦਾ ਸਾਰਾ ਏਰੀਆ ਮੇਨ ਤੋਂ ਬੰਦ ਕੀਤਾ ਪਿਆ ਜੀ, ਗਲੀ ਦੀ ਐਂਟਰੈਂਸ ਵੀ ਪ੍ਰੋਪਰ ਬੰਦ ਹੈ ਜੀ।
ਕੀ ਮੰਗ ਕਰਦੇ ਹੋ ਜੀ? ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਤਾਂ ਇਹੀ ਕਰ ਰਹੇ ਹਾਂ ਜੀ ਕਿ ਪ੍ਰੋਪਰ ਇਹਨੂੰ ਸੈਟਿੰਗ ਕਰਕੇ ਦੇਣ ਜੀ। ਗਲੀ ਦੀ ਐਂਟਰੈਂਸ ਹੀ ਬੰਦ ਹੈ ਜੀ, ਗਲੀ ਦੀ ਐਂਟਰੈਂਸ ਹੀ ਬੰਦ ਚੱਲ ਰਹੀ ਹੈ ਜੀ।
ਧੰਨਵਾਦ, ਧੰਨਵਾਦ।
ਨਹੀਂ,
ਕੀ ਮਾਮਲਾ ਹੋਇਆ ਸਾਰਾ ਜੀ?
ਇਹ ਵੇਖੋ ਜੀ, ਇਹਨਾਂ ਨੇ ਪੈਪ ਆਪਦੀ ਮਰਜ਼ੀ ਨਾਲ ਪੱਟੀ ਏ, ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਦੱਸਿਆ ਤੇ ਪਾਣੀ ਦੀ ਪੈਪ ਟੁੱਟ ਗਈ ਏ। ਹੁਣ ਸਾਰੀ ਗਲੀ 'ਚ ਪਾਣੀ ਜਾਈ ਜਾ ਰਿਹਾ, ਨਾ ਕੋਈ ਪੁੱਛਣਾ ਕੋਈ ਦੱਸਣ ਵਾਲਾ। ਉਤੋਂ ਅੱਜ ਐਤਵਾਰ ਏ, ਨਾ ਹੀ ਕਿਸੇ ਨੇ ਜਈ ਨੇ ਆਉਣਾ ਤੇ ਨਾ ਹੀ ਕਿਸੇ ਦਫ਼ਤਰ ਵਾਲੇ ਨੇ ਆਉਣਾ।
ਸਰ, ਇਹ ਜਿਵੇਂ ਪਾਣੀ ਦੀ ਪੂਰੀ ਗਲੀ ਭਰ ਗਈ ਤੁਹਾਡੀ, ਇਹਨਾਂ ਨੇ ਕੋਈ ਨਕਸ਼ੇ ਨੂੰ ਫੋਲੋ ਨਹੀਂ ਕੀਤਾ ਜਾਂ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਬਣਵਾ ਕੇ ਦੇਣਗੇ?
ਸਾਨੂੰ ਕੁਛ ਨਹੀਂ ਦੱਸਿਆ ਜੀ, ਨਾ ਇਹ ਬਣਾਉਣਾ ਹੈ, ਸਮਾਂ ਖੜੇ ਹੋਏ ਨੇ ਵੇਲੇ ਜੀ। ਨਾ ਸਾਨੂੰ ਪੱਟਣ ਵੇਲੇ ਪੁੱਛਿਆ, ਨਾ ਬਣਾਉਣ ਵੇਲੇ ਦੱਸਿਆ। ਹੁਣ ਪੈਪ ਟੁੱਟੀ ਤੇ ਹੁਣ ਭੱਜ ਚੱਲੇ ਤੇ ਅਸੀਂ ਫੜਿਆ ਇਹਨਾਂ ਬੰਦਿਆਂ ਨੂੰ ਲਈ, ਭਾਈ ਆਪਦਾ ਪੈਪ ਬਣਾਓ ਤੇ ਪਾਣੀ ਬੰਦ ਕਰੋ, ਫਿਰ ਜਾਣ ਦੇਣਾ ਸੀ।
ਇਹ ਹੁਣ ਤੁਹਾਡੀ ਵਾਟਰ ਸਪਲਾਈ ਬੰਦ ਹੋ ਗਈ ਸਾਰੀ?
ਹਾਂਜੀ, ਸਾਰੀ ਬੰਦ ਹੋਈ। ਪਤਾ ਨਹੀਂ ਹੁਣ ਇੱਕ ਦਿਨ ਚੱਲਣਾ ਜਾਂ 2 ਦਿਨ ਬੰਦ ਰਹਿਣੀ ਜਾਂ 3 ਦਿਨ ਬੰਦ ਰਹਿਣੀ, ਹੁਣ ਇਹਨਾਂ ਦੇ ਡਿਪੈਂਡ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਨਾ ਇਹ ਵੀ ਪਾਣੀ ਅੱਜ ਤੋਂ ਜਲਦੀ ਤੋਂ ਜਲਦੀ ਚੱਲੇ ਤੇ ਪਾਣੀ ਵਰਤੋਂ ਚ ਆਵੇ ਜੀ। ਛੋਟੇ ਛੋਟੇ ਬੱਚੇ ਰਹਿੰਦੇ ਗਲੀ 'ਚ, ਇਹ ਟੋਇਆ ਹੋਇਆ ਪਿਆ, ਟੋਏ 'ਚ ਬੱਚਾ ਡਿੱਗ ਵੀ ਸਕਦਾ, ਨੁਕਸਾਨ ਵੀ ਹੋ ਸਕਦਾ ਜੀ।
ਧੰਨਵਾਦ। ਪ੍ਰੋਬਲਮ ਹੈ ਜੀ ਅੱਜ?
ਇਹ ਵੀਰ ਜੀ ਸ਼ਾਮ 4 4:30 ਵਜੇ ਦਾ ਟਾਈਮ ਸੀਗਾ। ਇਹ ਆਪਦਾ ਕੋਈ ਪਾਉਂਦੇ ਪਏ ਨੇ ਏਅਰਟੈਲ ਕੰਪਨੀ ਦਾ, ਜਿਹੜਾ ਇਹਨਾਂ ਦੀਆਂ ਟਾਵਰ ਵਾਸਤੇ ਹੁੰਦਾ ਹੈ, ਤੇ ਇਹਨਾਂ ਦੇ ਕੰਮ ਦੇ ਦੌਰਾਨ ਜਿਹੜੀ ਵਾਟਰ ਸਪਲਾਈ ਦੀ ਮੇਨ ਪਾਵਰ ਹੈ ਉਹ ਟੁੱਟ ਗਈ ਸੀਗੀ ਪੈਪ। ਉਹਦੇ ਕਰਕੇ ਪਾਣੀ ਜਿਹੜਾ ਸਾਰਾ ਉਹ ਗਲੀ ਦੇ ਵਿੱਚ ਭਰਿਆ ਜਾਂਦਾ ਪਿਆ ਤੇ ਹੁਣ ਪ੍ਰੋਬਲਮ ਇਹ ਆਉਂਦੀ ਪਈ ਹੈ ਵੀ ਸੋਮਵਾਰ ਸਵੇਰ ਬੱਚਿਆਂ ਨੇ ਜਾਣਾ ਹੈ, ਵਾਟਰ ਸਪਲਾਈ ਬੰਦ ਕਰਾਉਣੀ ਪੈਣੀ, ਸਾਰੀ ਬਸਤੀ ਦਾ ਪਾਣੀ ਬੰਦ ਹੋਊਗਾ। ਇਹ ਬਿਨਾਂ ਪਰਮਿਸ਼ਨ ਤੋਂ ਲੈ ਕੇ ਇੱਥੇ ਆ ਜਾਂਦੇ ਨੇ। ਕੋਈ ਇਹਨਾਂ ਦੇ ਕੋਲ ਨਕਸ਼ਾ ਨਹੀਂ, ਜਿੱਥੇ ਇਹਨਾਂ ਦਾ ਦਿਲ ਕਰਦਾ ਉੱਥੇ ਟੋਇਆ ਪੱਟ ਕੇ ਬਹਿ ਜਾਂਦੇ ਨੇ। ਕੋਈ ਇਹਨਾਂ ਦੇ ਕੋਲ ਜੇ ਇਹਨਾਂ ਨਾਲ ਬੰਦਾ ਇੱਥੇ ਖਲੋਤਾ ਹੈ, 2 ਘੰਟੇ ਹੋ ਗਏ ਨੇ ਬਹਿਸ ਕਰਦੇ ਪਏ, ਪਾਣੀ ਉਹ ਕਹਿੰਦਾ ਹੁਣ ਬੰਦ ਕਰਾਣੇ, ਹੁਣ ਕਰਾਣੇ ਆ। ਅਜੇ ਤੱਕ ਇਹਨਾਂ ਕੋਲ ਪਾਣੀ ਬੰਦ ਨਹੀਂ ਹੋਇਆ ਹੈਗਾ। ਕੋਈ ਇਹਨਾਂ ਕੋਲ ਆਪਦੀ ਜੇਸੀਬੀ ਨਹੀਂ ਹੋਈਗੀ ਕਿ ਕੱਲ੍ਹ ਨੂੰ ਇੱਥੇ ਬੱਚਾ ਡਿੱਗ ਪਵੇ, ਉਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਨੇ ਤਾਂ ਹੱਥ ਖੜੇ ਕਰਕੇ ਘਰ ਨੂੰ ਚਲੇ ਜਾਣਾ ਜਾਂ ਤਾਂ ਦੂਜਿਆਂ ਦੇ ਭਾਅ ਪੈ ਜਾਣਾ, ਕੱਪੜੇ ਧੋਣ ਤੋਂ ਬਹਿ ਜਾਣਾ ਸਾਰਿਆਂ ਨੇ। ਸਵੇਰੇ ਸੋਮਵਾਰ ਇਹ ਸਾਰਿਆਂ ਨੇ ਸਕੂਲੇ ਜਾਣਾ, ਪਾਣੀ ਆਣਾ ਨਹੀਂਗਾ।
ਇਹਨਾਂ ਦੀ ਵਜ੍ਹਾ ਕਰਕੇ ਨੇ ਇਹਨਾਂ ਨੂੰ ਕੋਈ ਪੁੱਛਦਾ ਦੱਸਦਾ ਨਹੀਂਗਾ।
ਸਾਰੀ ਉਮਰ ਲਈ ਇਹਨਾਂ ਨੂੰ ਕੀ ਪੁੱਛਣਾ?
ਜਦੋਂ ਇਹਨਾਂ ਦਾ ਦਿਲ ਕਰਦਾ ਟੋਇਆ ਮਾਰ ਕੇ ਅਸੀਂ ਤਾਂ ਆਪਦੀਆਂ ਤਾਰਾਂ ਪਾਣੀਆਂ ਨੇ ਜੀ।
ਇਹ ਪਰਮਿਸ਼ਨ ਲੈ ਲੈਂਦੇ ਨੇ ਆਉਂਦੀ ਤੇ ਜਵਾਬ ਦੇ ਦੇਣ ਦੇ ਗਾਂ।
ਇਹ ਕੌਣ ਨੇ, ਕਿੱਥੋਂ ਆਏ ਨੇ, ਕੀ ਗੱਲ, ਕੀ ਬਾਤ, ਕਿਸੇ ਨੂੰ ਪਤਾ ਨਹੀਂ। ਮੇਨ ਗਲੀ ਏ, ਮੇਨ ਗਲੀ ਸਾਰੀ ਬੰਦ ਏ। ਉਹ ਸਭ ਤੋਂ ਵੱਡੀ ਗੱਲ ਹੈ ਕਿ ਟਿਊਸ਼ਨ ਸੈਂਟਰ ਏ, ਅੱਜ ਐਤਵਾਰ ਹੋਣ ਕਰਕੇ ਬੱਚੇ ਨਹੀਂ ਆਏਗੇ।
ਮੇਨ ਗਲੀ ਸਾਰੀ ਬੰਦ ਹੈ ਸਾਡੀ।
ਜੇ ਕਿਤੇ ਇਸ ਟਾਈਮ ਬੱਚੇ ਲੰਘਣਾ ਆਉਂਦਾ ਤੇ ਬੜੀ ਦਿੱਕਤ ਆਣੀ ਸੀ ਭਾਜੀ, ਬਹੁਤ ਦਿੱਕਤ ਆਣੀ ਸੀ। ਅੱਜ ਐਤਵਾਰ ਕਰਕੇ ਬਚਾਅ ਹੋ ਗਿਆ। ਆ ਦੁਕਾਨ ਇੱਥੇ, ਦੁਕਾਨ ਦਾ ਵੀ ਨਾਲ ਫਿਰ ਜੇ ਕਿਸੇ ਦੇ ਨੀਆਂ ਦੇ ਵਿੱਚ ਪਾਣੀ ਜਾਂਦਾ ਰਿਹਾ ਤਾਂ ਮਕਾਨ ਡਿੱਗ ਪਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਨੇ ਤੇ ਹੱਥ ਖੜੇ ਆਪਦੇ ਕਰਕੇ ਚਲੇ ਜਾਣਾ, ਠੀਕ ਹੈ ਜੀ, ਹਮਾਰਾ ਕੰਮ ਹੋ ਗਿਆ, ਹਮ ਜਾ ਰਹੇ हैं।
ਹੁਣ ਕਾਫੀ ਦੇਰ ਹੋ ਗਈ, ਕਿ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਕਿ ਅੱਜ ਰਾਤ ਦਾ ਹੱਲ ਹੋਊਗਾ ਜਾਂ ਨਹੀਂ?
ਨਹੀਂ ਸਰ, ਪਾਣੀ ਨਹੀਂ ਭਾਈ ਹੱਲ ਹੁੰਦਾ ਪਿਆ।
ਨਹੀਂ, ਉਹ ਆਸ਼ਵਾਸਨ ਦੇਖੋ ਜੀ, ਉਹ ਕਹਿੰਦੇ ਪਏ ਨੇ ਆਸ਼ਵਾਸਨ, ਉਹ ਕਹਿੰਦੇ ਪਏ ਨੇ ਅਸੀਂ ਜੇਸੀਬੀ ਬੁਲਾਈ, ਅਸੀਂ ਆਹ ਕੀਤਾ, 2 ਘੰਟੇ ਹੋ ਗਏ ਨੇ ਇੱਕੋ ਗੱਲ ਹੀ ਸੁਣਨੇ ਪਏ ਆ, ਕੋਈ ਅਜੇ ਤੱਕ ਬੁਲਾਈ ਨਹੀਂ। ਇਹ ਹੋਣਾ ਹੀ ਨਹੀਂਗਾ। ਤੁਸੀਂ ਸਵੇਰੇ ਆ ਕੇ ਭਾਵੇਂ ਵੇਖ ਲਿਆ, ਸਵੇਰ ਤੱਕ ਵੀ ਮਸਲਾ ਨਹੀਂ ਹੱਲ ਹੋਣਾਗਾ। ਐਤਵਾਰ ਕਿੱਥੋਂ ਹੋ ਜਾਊਗਾ ਜੀ? ਐਵੇਂ ਬੇਵਕੂਫ ਬਣਾਉਂਦੇ ਪਏ ਨੇ। ਆਸ਼ਵਾਸਨ ਦੇਣ ਨੂੰ ਹੁਣ ਉਹਨਾਂ ਨੇ ਆਪਦੀ ਜਾਨ ਛੁਡਾਣੀ ਹੈ ਵੀ ਚਲੋ ਇਹਨਾਂ ਨੂੰ ਕਹਿ ਦਈਏ ਆਪਦੇ ਆਪਦੇ ਘਰੋਂ ਘਰੀ ਹੋਰ ਘੰਟੇ ਤੱਕ ਚਲੇ ਜਾਣਗੇ। ਹੋਣਾ ਕੋਈ ਨਹੀਂ।